ਅਸੀਂ
ਚੱਲ ਬਈ, ਸਟਾਰਟ ਕਰਦੇ ਵਲੌਗ, ਕਰੀਏ ਸਟਾਰਟ।
ਲਾਉਣ ਲੱਗੇ ਆ ਗੁੱਡੇ।
ਚਲੋ ਜੀ, ਚੱਲ ਮੈਂ ਸਟਾਰਟ ਕਰਦਾ, ਫਿਰ ਵੇਖੀਂ।
ਇੱਕ ਗੁੱਡਾ, ਦੋ ਗੁੱਡੇ ਤਾਂ ਵਢੀ ਚੁੱਕੇ ਨੇ ਸਾਡੇ।
ਅੱਛਾ।
ਪਤਾ ਨਹੀਂ ਕਿੰਨੇ ਗੁੱਡੇ ਵਢੀ ਚੁੱਕੇ ਨੇ।
ਚੱਲ ਮੈਂ ਕਰਦਾ, ਇੱਧਰ ਵੇਖ। ਵੀਡੀਓ ਨੂੰ ਦੇਖ ਰਹੇ ਸਾਰੇ ਮਾਈਆਂ ਭਾਈਆਂ ਨੂੰ, ਬੱਚਿਆਂ ਬਜ਼ੁਰਗਾਂ ਨੂੰ, ਦੇਸ਼ ਵਾਲਿਆਂ ਨੂੰ, ਵਿਦੇਸ਼ ਵਾਲਿਆਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ।
ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਪਹਿਲਾਂ ਹੀ, ਠੀਕ ਹੈ ਜੀ। ਤੇ ਅੱਜ ਹੈ ਜੀ ਬਸੰਤ ਦਾ ਤਿਉਹਾਰ।
ਬਸੰਤ ਦਾ ਤਿਉਹਾਰ।
ਤੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਬਸੰਤ ਦੀਆਂ ਲੱਖ ਲੱਖ ਮੁਬਾਰਕਾਂ ਜੀ। ਤੇ ਹੁਣ ਆਪਾਂ ਉਡਾਉਣ ਲੱਗੇ ਆਂ ਗੁੱਡੇ ਮਾੜੇ ਮੋਟੇ ਜਿਹੇ, ਚਿੱਲ ਫਨ ਕਰ ਲਈਏ ਮਾੜਾ ਮੋਟਾ, ਠੀਕ ਹੈ?
ਮਾੜੇ ਮੋਟੇ।
ਵਾਧੂ ਮਾੜੇ ਮੋਟੇ ਕੁਛ ਵੀ ਲਾ ਲਾ। ਤੇ ਹੁਣ ਆਪਾਂ ਵਲੌਗ ਸਟਾਰਟ ਕਰਤਾ ਤੇ ਬਣੇ ਰਹੋ ਸਾਡੇ ਇਸ ਵਲੌਗ ਦੇ ਨਾਲ। ਕੀ ਕਹਿਣਾ ਤੂੰ?
ਆਪਾਂ ਕਿੰਨੇ ਵਿੱਚ ਲਾਈਏ?
ਲਾਉਣੇ, ਲਾਉਣੇ ਆ। ਕੀ ਕਹਿਣਾ ਤੂੰ? ਗਾਣੇ ਕੀ ਕਹਿੰਦਾ ਸੀਗਾ?
ਗਾਣੇ ਲਾ।
ਕਿੱਥੇ ਲਾਵਾਂ ਗਾਣੇ?
ਫੋਨ ਤੇ।
ਅੱਛਾ।
ਮੇਰੇ ਫੋਨ ਤੇ ਗਾਣੇ ਲਾ ਲਾ।
ਲਾ ਲੈਣਾ, ਲਾ ਲੈਣਾ, ਕੋਈ ਨਹੀਂ। ਤੇ ਗੁੱਡੇ ਉਡਾਈ ਜਾਣਾ ਤੂੰ?
ਲਾਉਣ ਲੱਗੇ ਆ।
ਆ ਫੜ ਗੁੱਡਾ ਆਪਦਾ। ਕੀ? ਜਿਹੜਾ ਮਰਜ਼ੀ ਲੈ, ਤੇਰੀ ਮਰਜ਼ੀ ਏ।
ਨਿੱਕਾ ਹੀ ਲਾ ਲਾ ਵਾਲਾ, ਚੱਲ ਕੋਈ ਨਾ।
ਚੱਲ ਓਏ, ਲੈ ਗਿਆ ਨਾ ਗੁੱਡਾ? ਓ ਕਿੱਥੇ ਲਾਇਆ ਈ? ਆਹੋ। ਆ ਫੜੀਂ ਗੁੱਡਾ ਤੂੰ।
ਚੱਕਾ ਤਾਂ ਰੱਖ।
ਚੱਲਿਆ ਮੈਂ, ਕ੍ਰਿਸ਼ਨ ਘਰ ਚੱਲਿਆ।
ਚੱਕਾ ਤਾਂ ਰੱਖ।
ਮੈਂ ਲੈ ਕੇ ਜਾਣਾ ਇਹ।
ਫਿਰ ਮੈਂ ਤੈਨੂੰ ਜਾਣ ਨਹੀਂ ਦਊਂਗਾ।
ਚੱਲ ਨਹੀਂ, ਨਹੀਂ, ਫਿਰ ਤੇਰੇ ਕੋਲ ਰੱਖ ਦੇਣਾ, ਠੀਕ ਹੈ? ਚੱਲ ਮੈਂ ਜਾਨਾ ਫਿਰ। ਤੇ ਹੁਣ ਆਪਾਂ ਕ੍ਰਿਸ਼ਨ ਘਰੇ ਆ ਗਏ ਆਂ ਜੀ, ਆਹ ਗੁੱਡੇ ਲੈ ਕੇ, ਤੇ ਉਡਾਉਣੇ ਆ ਮਾੜੇ ਮੋਟੇ ਗੁੱਡੇ ਕ੍ਰਿਸ਼ਨ ਘਰੇ ਵੀ, ਤੇ ਕਰਦੇ ਆ ਗੱਲਾਂ ਬਾਤਾਂ। ਇੱਕ ਸਾਈਡ ਪਤਾ ਤੇ ਲੱਗਦਾ ਹੁਣ ਡਾਕਟਰ ਵੀ ਕੋਠੇ ਤੇ ਖੜਾ ਹੋਇਆ ਹੈ। ਹਾਂ ਵੀਰ, ਆ ਗਿਆ? ਆ ਗਿਆ ਨਹੀਂ, ਮੈਂ ਆ ਗਿਆ ਮਤਲਬ। ਲਓ ਜੀ, ਡਾਕਟਰ ਕੀ ਛੱਤ ਤੇ ਪਹੁੰਚ ਗਏ ਤੇ ਆ ਉਹਦੇ ਭਤੀਜੇ। ਹਾਂ, ਕਿਵੇਂ ਕਬੀਰ? ਇਹ ਚਿੜੀ ਉੱਡ ਕਾਂਡ ਫੇਮਸ ਮੁੰਡਾ ਈ ਇੰਸਟਾਗ੍ਰਾਮ ਤੇ। ਵੀਰ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਤਾਂ ਵਲੌਗ ਕਰੀ ਜਾਂਦਾ, ਮੇਰਾ ਵਲੌਗ ਕਰੀ ਜਾਂਦਾ। ਲਾਡੀ ਕਿਵੇਂ ਆ ਬਾਈ? ਇਹ ਹੈਗਾ ਕ੍ਰਿਸ਼ਨ ਦੀ ਭੂਆ ਦਾ ਮੁੰਡਾ, ਭੂਆ ਦਾ ਮਾਂਡੂ। ਆ ਗੁੱਡੇ ਲੈਣ ਦੇ ਮਾੜੇ ਮੋਟੇ, ਠੀਕ ਆ?
ਮਾੜੇ ਮੋਟੇ। ਲੇਟ ਹੋ ਗਿਆ ਤੂੰ ਗੁਰੂਆ।
ਉਹ ਯਾਰ, ਗੁੱਡੇ ਹੀ ਗੁੱਡੇ, ਥੋੜੇ ਮੋਟੇ ਗੁੱਡੇ ਹੀ ਗੁੱਡੇ। ਠੀਕ ਆ, ਚੱਲੂ ਕੰਮ ਬਈ।
ਵਾਧੂ ਯਾਰ, ਵਾਧੂ, ਸਿੰਮੇ ਨਜ਼ਾਰਾ ਵੱਜ ਗਿਆ।
ਆਹੋ। ਓ ਚਿੜੀ ਉੱਡ। ਡਾਕਟਰ ਦੇ ਪਿੰਡ ਦਾ ਮਾਹੌਲ ਅਜੇ ਥੋੜਾ ਹੀ ਹੈ, ਜ਼ਿਆਦਾ ਨਹੀਂ ਗਾ। ਚੱਲ ਓਏ, ਰਗੜ ਲਾ ਦੀ।
ਚਲੋ ਜੀ, ਬਸ। ਤੇ ਲਓ ਜੀ, ਸਾਡੀ ਅਚਾਨਕ ਬਣ ਗਈ ਸਲਾਹ ਫਿਲਮ ਵੇਖਣ ਦੀ ਬਾਰਡਰ 2, ਤੇ ਚੱਕ ਕੇ ਮੋਟਰਸਾਈਕਲ ਆਪਾਂ ਮੋਗੇ ਪਹੁੰਚ ਗਏ ਚੋਖਾਂ ਪੈਰ। ਤੇ ਲਓ ਮੁੰਡੇ, ਹੁਣ ਫਿਲਮ ਵੇਖਣ ਆਏ ਆ ਤੇ ਫਿਲਮ ਇੰਜੋਏ ਕਰਦੇ ਆ ਤੇ ਵਲੌਗ ਕੰਟੀਨਿਊ ਕਰਦੇ ਆ।